ਨਾਮਾ ਮੋਹਿਆ ਮਾਇਆ ਮੋਹਿਆ ਕਾਹੇ ਤਿਲੋਚਨ ਮੀਤ, ਕਾਹੇ ਛਿਪੋ ਛਾਇਲੇ ਰਾਮ ਨਾ ਲਾਵੋ ਚੀਤ।
ਇਹ ਪਹਿਲਾ ਜਿਹੜਾ ਇਹ ਦੋ ਸ਼ਲੋਕ ਸੀ ਆ ਹੁਣ ਕੀਤਾ, ਇਹ ਤੋਂ ਪਹਿਲਾਂ ਉਹ ਪੰਜਵੇਂ ਪਾਤਸ਼ਾਹ ਦਾ ਸ਼ਲੋਕ ਹੈ ਨਾ। ਪੰਜਵੇਂ ਪਾਤਸ਼ਾਹ ਦਾ ਇਸ ਕਰਕੇ ਨਹੀਂ ਆ, ਕਬੀਰ ਦਾ ਨਾਮ ਆਇਆ ਹੋਇਆ ਪਹਿਲਾਂ। ਕਬੀਰ ਤੋਂ ਸ਼ੁਰੂ ਹੁੰਦਾ ਸ਼ਲੋਕ ਹਰੇਕ। Nanak ਦੀ ਉਹ ਨਹੀਂ ਆਈ, Nanak ਦਾ ਨਾਮ ਨਹੀਂ ਆਇਆ। ਜੇ ਪੰਜਵੇਂ ਪਾਤਸ਼ਾਹ ਦਾ ਲਿਖਿਆ ਹੁੰਦਾ, Nanak ਦਾ ਨਾਮ ਹੁੰਦਾ, ਨਾਮ ਕਬੀਰ ਦਾ ਆਇਆ। ਕਰੈਕਸ਼ਨ ਕੀਤੀ ਹੋਈ ਹੈ, ਇਹਦਾ ਮਤਲਬ ਹੈ ਇਹ ਚਾਰ ਪੰਜ ਸ਼ਲੋਕ ਕਰੈਕਸ਼ਨ ਦੇ ਆਏ ਹੋਏ ਨੇ। ਨਾਮਾ ਮਾਇਆ ਮੋਹ ਹੈ, ਇਹ ਕਿਹਾ ਹੋਇਆ ਕਬੀਰ ਦਾ ਹੀ ਹੈ, ਕਿਉਂਕਿ ਕਬੀਰ ਦੇ ਖਾਤੇ 'ਚ ਨਹੀਂ, ਨਾਮੇ ਦੇ ਖਾਤੇ 'ਚ ਹੁੰਦਾ।
ਕਹੇ ਤਿਲੋਚਨ ਮੀਤ,
ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ।
ਕਹੇ ਤਿਲੋਚਨ ਮੀਤ,
ਹੁਣ ਇਹ ਨਾਮਾ ਲਫ਼ਜ਼ ਨਾਮਦੇਵ ਵਾਸਤੇ ਸ਼ਾਇਦ ਨਹੀਂ ਆਇਆ, ਨਾਮਾ ਇੱਕ ਉਹਦੇ ਵਾਸਤੇ ਆਇਆ ਜਿਹੜਾ ਨਾਮ ਦਾ ਬੀਜ ਹੈ, ਜਿਹੜਾ ਨਾਮ ਨਾਲ ਜੁੜਿਆ ਹੋਇਆ ਹੈ, ਅਜੇ ਸਰੀਰ ਹੈਗਾ। ਉਹ ਕਹਾਣੀ ਤਾਂ ਬਣਾਈ ਆ ਵੀ ਤਰਲੋਚਨ ਨਾਮੇ ਨੂੰ ਕਹਿੰਦਾ, ਦੋ ਇਕੱਠੇ ਹੋ ਕੇ। ਨਹੀਂ, ਇਹ ਗੱਲ ਨਹੀਂ ਹੈ। ਨਾ ਤਰਲੋਚਨ ਹੈ ਇੱਥੇ, ਨਾ ਨਾਮ। ਤਰਲੋਚਨ ਵੀ ਇੱਕ ਸਮਝੋ ਗੁਣਵਾਚਕ ਨਾਮ, ਨਾਮਾ ਵੀ ਗੁਣਵਾਚਕ ਨਾਮ। ਨਾਮਾ ਨਾਮ ਦੇ ਨਾਲ ਜੁੜਿਆ ਹੋਇਆ ਜਿਹੜਾ ਜਿਹੜਾ ਨਾਮ ਧਾਰਨ ਕਰ ਲਿਆ ਜਿਹਨੇ, ਜਿਹੜਾ ਇੱਕ ਹੋ ਕੇ ਉੱਗਿਆ ਆਇਆ ਉਹ ਨਾਮ। ਤਰਲੋਚਨ ਹੋਇਆ ਜਿਹਦੇ ਤੀਸਰੀ ਅੱਖ ਖੁੱਲ ਗਈ, ਤੀਜਾ ਲੋਚਨ ਜਿਹਦਾ ਤੀਸਰੀ ਅੱਖ ਖੁੱਲ ਗਈ, ਉਹ ਤਰਲੋਚਨ ਹੈ। ਕਬੀਰ ਹੀ ਤਰਲੋਚਨ ਹੈ, ਕਬੀਰ ਹੈ ਨਾਮ। ਹਰ ਕੋਈ ਭਗਤ ਨਾਮ ਹੈ, ਹਰ ਕੋਈ ਭਗਤ ਤਰਲੋਚਨ, ਹਰ ਕੋਈ ਭਗਤ ਕਬੀਰ ਵੀ ਹੈ, ਹਰ ਕੋਈ ਭਗਤ Nanak ਵੀ ਹੈ, ਹਰ ਕੋਈ ਭਗਤ ਰਵਿਦਾਸ ਵੀ ਹੈ, ਹਰ ਕੋਈ ਭਗਤ ਰਾਮਦਾਸ ਵੀ ਹੈ। ਕਿਉਂਕਿ ਜਿਸਕੇ ਹਿਰਦੇ ਪਰਬ੍ਰਹਮ ਕਾ ਨਿਵਾਸ, Nanak ਨਾ ਤਿਸ ਕਾ ਨਾਮ ਸਤ ਰਾਮਦਾਸ।
इसका नाम।
ਇਸ ਕਰਕੇ ਇਹ ਜਿਹੜੇ ਲਫ਼ਜ਼ ਨੇ, ਇਹ ਲਫ਼ਜ਼ ਹੋਰ ਸੈਂਸ ਵਿੱਚ ਆ ਗਏ।
ਕਾਮਨ ਨਾਉਨ ਹੈ ਬਾਅਦ 'ਚ।
ਕਾਮਨ ਨਾਉਨ ਨੇ, ਗੁਣਵਾਚਕ ਗੁਣਵਾਚਕ ਨਾਉਨ ਨੇ ਇਹ ਭਗਤਾਂ ਦੇ, ਗੁਰਮੁਖਾਂ ਦੇ ਗੁਣਵਾਚਕ ਨਾਉਨ ਨੇ, ਕਿਸੇ ਨੂੰ ਵੀ ਕਿਹਾ ਜਾ ਸਕਦਾ। ਹਾਂਜੀ,
ਨਾਮਾ ਮਾਇਆ ਮੋਹਿਆ ਕਹੇ ਤਿਲੋਚਨ ਮੀਤ, ਕਾਹੇ ਛਿਪੋ ਛਾਇਲੇ ਰਾਮ ਨਾ ਲਾਵੋ ਚੀਤ।
ਕਾਹੇ ਛਿਪੋ ਛਾਇਲੇ
ਰਾਮ ਨਾ ਲਾਵੋ ਚੀਤ।
ਲਾਮਨਾ ਰਾਮ ਨਾ ਲਾਵੋ ਚੀਤ। ਇਹ ਜਿਹੜਾ ਛਿਪਾ ਕੌਣ ਹੈ?
ਜਿਹਨੂੰ ਨਾਮ ਪ੍ਰਾਪਤ ਹੋ ਗਿਆ ਜੀ, ਉਹ ਫਿਰ ਮਾਇਆ ਨਾਲ ਮੋਹਿਆ ਹੋਇਆ ਜਿਹਨੂੰ ਨਾਮ ਪ੍ਰਾਪਤ ਹੋ ਗਿਆ।
ਕਿਆ? ਨਹੀਂ ਨਹੀਂ ਨਹੀਂ, ਉਹ ਤਾਂ ਕਹਿ ਰਿਹਾ ਹੈ ਨਾਮਾ ਤਾਂ ਹੈ ਉਹ ਇਹ ਅੰਦਰਲਾ ਅੰਦਰਲਾ ਤਾਂ ਨਾਮਾ ਹੀ ਹੈ, ਬਾਹਰਲਾ ਮੋਹਿਆ ਹੋਇਆ ਮਨ ਮੋਹਿਆ ਹੋਇਆ ਮਾਇਆ ਨਾ, ਨਾਮਾ ਮਾਇਆ ਮੋਹਿਆ।
ਕਹੇ ਤਿਲੋਚਨ ਮੀਤ।
ਨਾਮਾ ਸੀਗਾ ਮਾਇਆ ਦਾ ਮੋਹਿਆ ਹੋਇਆ।
ਅੱਛਾ।
ਇੱਕ ਹੋਊਗਾ ਉੱਗਿਆ ਹੋਊਗਾ, ਨਾਮਾ ਦਾ ਹੈ ਉਹ। ਜੇ ਦਾਲ ਹੈ, ਅਸਲ ਤਾਂ ਨਾਮਾ ਹੀ ਹੈ, ਦਾਲ ਹੋਇਆ ਹੋਇਆ ਹੀ ਹੈ। ਮਾਇਆ ਮੋਹਿਆ ਕਰਕੇ ਦਾਲ ਹੋ ਗਈ। ਅੱਧਾ ਨਾਮਾ ਅੱਧਾ ਮਾਇਆ ਮੋਹਿਆ ਹੋਇਆ, ਅੱਧਾ ਪੋਜ਼ਿਟਿਵ ਅੱਧਾ ਨੈਗੇਟਿਵ ਹੈ। ਜੇ ਮਾਇਆ ਮੋਹਿਆ ਤਾਂ ਦਾਲ ਹੈ, ਨਾਮਾ ਮਾਇਆ ਮੋਹਿਆ। ਜੇ ਜਿੰਨਾ ਚਿਰ ਮਾਇਆ ਮੋਹਿਆ ਹੋਇਆ ਨਾਮਾ, ਓਨਾ ਚਿਰ ਦਾਲ ਹੈ।
ਨਜ਼ਰ ਦਾਲ
ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ।
ਹੂੰ
ਉਹ ਤੀਜੀ ਅੱਖ ਜਿਹੜੀ ਖੁੱਲੀ ਹੈ ਉਹ ਕਹਿੰਦਾ ਵੀ ਤੂੰ ਮਾਇਆ ਮੋਹਿਆ ਹੋਇਆ ਹੈ, ਤੂੰ ਨਾਮਾ ਹੀ
ਤੇ ਤਿਲੋਚਨ ਤਿਲੋਚਨ
ਤਰਲੋਚਨ ਵੀ ਕਹਿ ਰਿਹਾ।
ਹੈ, ਤੂੰ ਵੀ ਹੈ, ਤੂੰ ਵੀ ਨਾਮਾ ਹੀ, ਪਰ ਤੂੰ ਮਾਇਆ ਮੋਹਿਆ ਹੋਇਆ।
ਹੂੰ
ਬਸ ਇੰਨਾ ਹੀ ਫਰਕ ਹੈ। ਮਾਇਆ ਦਾ ਮੋਹ ਛੱਡ ਦੇ ਫਿਰ ਤੂੰ ਨਾਮਾ। ਤੀਜੀ ਅੱਖ ਜਿਹਦੀ ਖੁੱਲੀ ਹੈ ਉਹ ਦੱਸ ਰਿਹਾ ਉਹਨੂੰ ਵੀ ਤੂੰ ਵੀ ਨਾਮਾ ਹੀ ਹੈ, ਮੇਰੇ ਵਰਗਾ ਹੀ ਹੈ, ਤੇਰਾ ਸਿਰਫ ਮਾਇਆ ਦਾ ਮੋਹ ਹੈ, ਇਹ ਛੱਡ ਦੇ, ਗੱਲ ਖਤਮ। ਭਗਤ ਦਾ ਮਨਮੁਖ ਔਰ ਗੁਰਮੁਖ ਦਾ ਇੰਨਾ ਹੀ ਫਰਕ ਹੈ। ਮਨਮੁਖ ਦਾ ਗੁਰਮੁਖ ਦਾ ਆਖਰ ਕੀ ਫਰਕ ਹੈ? ਉਹਦੇ ਕੋਲ ਮਾਇਆ ਦਾ ਮੋਹ ਹੈ, ਉਹਦੇ ਕੋਲ ਹੈ ਨਹੀਂ, ਬਸ ਹੋਰ ਕੁਛ ਨਹੀਂ। ਮਾਇਆ ਦਾ ਮੋਹ ਛੱਡਿਆ ਉਹ ਵੀ ਨਾਮਾ, ਉਹ ਵੀ ਨਾਮਾ। ਕਹੇ ਤਲੋਚਨ ਮੀਤ,
ਕਾਹੇ ਛਿਪੋ ਸ਼ੈਲੇ ਰਾਮ ਨਾ ਲਾਵੋ ਚੀਤ।
ਕਾਹੇ ਛੀਪੋ ਛਾਇਲੇ। ਛੀਪਾ ਕੀ ਹੈ? ਆ ਜਿਹੜਾ ਰੋਜ਼ ਕਲਪਨਾ ਕਰਦਾ ਨਾ, ਨਕਸ਼ੇ ਬਣਾਉਂਦਾ ਛੀਪਾ ਹੈ। ਨਵੇਂ ਨਵੇਂ ਨਕਸ਼ੇ ਬਣਾ ਰਿਹਾ ਪਲਾਨ। ਆ ਸਾਰੇ ਨਕਸ਼ੇ ਦੁਨੀਆ ਦੇ ਇਸੇ ਨੇ ਬਣਾਏ ਹੋਏ ਨੇ, ਚਾਹੇ ਬਿਲਡਿੰਗਾਂ ਦੇ ਹੋਣ, ਚਾਹੇ ਬਾਗਾਂ ਦੇ ਹੋਣ, ਚਾਹੇ ਕੋਈ ਵੀ ਨਕਸ਼ੇ ਹੋਣ, ਸਭ ਇਹੀ ਬਣਾਉਂਦਾ। ਚਾਹੇ ਛੀਪੋ ਛਾਇਲੇ, ਡਿਜ਼ਾਈਨ ਜਿੰਨੇ ਬਣਾਉਂਦਾ ਇਹੀ ਬਣਾਉਂਦਾ, ਚਾਹੇ ਕਾਰਾਂ ਦੇ ਹੋਣ, ਚਾਹੇ ਕੋਠੀਆਂ ਦੇ ਹੋਣ, ਸਭ ਇਹੀ ਬਣਾਉਂਦਾ, ਚਾਹੇ ਕੱਪੜਿਆਂ ਦੇ ਹੋਣ।
ਰਾਮ ਨਾ ਲਾਵੋ ਚੀਤ। ਹੂੰ ਚਾਹੇ ਕੋਠੀਆਂ ਦੇ ਹੋਣ,
ਨਾਮ ਨਾ ਲਾਇਓ ਜੀ, ਨਾਮ ਨਾ ਲਾਇਓ ਜੀ।
ਰਾਮ ਰਾਮ ਨਾ ਲਾਵੋ ਚੀਤ।
ਇਹ ਮਾਇਆ ਦੇ ਬੜੇ ਡਿਜ਼ਾਈਨ ਬਣਾਉਣਾ ਤੂੰ ਤਰ੍ਹਾਂ ਤਰ੍ਹਾਂ ਦੇ। ਛੀਪੋ ਛਾਇਲੋ ਛਾਪਦਾ ਨਵੇਂ ਨਵੇਂ ਦੁਨੀਆ ਨੂੰ ਆਕਰਸ਼ਣ। ਦੇਖੋ ਨਾ, ਨਵੇਂ ਨਵੇਂ ਫੈਸ਼ਨ ਆਈ ਜਾਂਦੇ, ਕੌਣ ਕਰਦਾ? ਇਹ ਛੀਪੋ ਨੇ ਜਿਹੜੇ ਸਾਰੇ ਇਹ ਡਿਜ਼ਾਈਨ ਬਣਾਏ, ਛੀਪੋ ਨੇ ਸਾਰੇ ਛਾਪੇ ਵਾਲੇ
ਛਾਪੇ ਵਾਲੇ।
ਛਿਪੋ
ਨਵਾਂ ਡਿਜ਼ਾਈਨ ਬਣਾਉਂਦੇ ਨੇ।
ਸ਼ੈਲੇ
ਛਾਇਲੇ ਇਹ ਛਾਏ ਹੋਏ ਨੇ ਲੋਕਾਂ ਦੇ ਮਨਾਂ ਤੇ, ਮਾਇਆ ਵੱਲ ਨੂੰ ਖਿੱਚਦੇ ਨੇ, ਜਾਣ ਨਹੀਂ ਦਿੰਦੇ ਦੂਏ ਪਾਸੇ।
ਰਾਮ ਨਾ ਲਾਵੋ ਚੀਤ।
ਨਵਾਂ ਡਿਜ਼ਾਈਨ ਦੇਖ ਲੈਂਦਾ, ਕਹਿੰਦਾ ਵੀ ਇਹ ਲਈਏ ਹੁਣ, ਉਹ ਛੱਡ ਦਈਏ।
ਤਿੰਨ ਚਾਰ ਸਾਲ ਦਾ ਕੋਰਸ ਆ ਜੀ ਡਿਜ਼ਾਈਨਿੰਗ ਦਾ।
ਹਾਂਜੀ, ਛਾਇ ਲੋ ਛਾਇਲੇ ਰਾਮ ਨਾਲ ਲਾਵੋ ਚੀਤ, ਰਾਮ ਨਾਲ ਚਿੱਤ ਨਹੀਂ ਲਾ ਰਿਹਾ।
ਰਾਮ ਨਾ ਲਾਵੋ ਚੀਤ।
ਹਾਂਜੀ।